ਅਸੀਂ ਇੱਕ ਪਾਰਟੀ ਪਹਿਲਾਂ ਕਰੀ, ਉਹ ਉੱਥੇ ਪੀਤਾ ਪੁੱਤਾ ਗਿਆ, ਛੋਟੇ ਜ਼ਿਆਦੇ ਨੇ ਅੱਗੇ। ਫੇਰ ਇੱਕ ਅਸੀਂ ਫੇਰ ਇਹਨੂੰ ਮੈਂ ਕਿਹਾ ਚੱਲ ਚੱਲੀਏ, ਫੇਰ ਇੱਕ ਅਸੀਂ
ਸਮਾਪਤੀ ਕਰਤੀ, ਪਤਾ ਨਹੀਂ ਲੱਗਾ ਪਹਿਲਾਂ। ਉਹਨਾਂ ਪਤਾ ਕਿੱਦਾਂ ਉਹਨਾਂ ਸੰਗਤ ਨਹੀਂ ਹੋਣੀ, ਉਹਨਾਂ ਪਾਣੀ ਪਾਇਆ ਨਹੀਂ ਕੋਈ।
ਜੀ, ਕੀ ਨਾਮ ਤੁਹਾਡਾ?
ਮੈਂ ਇੰਦਰਜੀਤ ਸਿੰਘ, ਪਿੰਡ ਪਠਾਨ ਨੰਗਲ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਜੀ ਬਹੁਤ ਜ਼ਿਆਦਾ ਵਾ, ਕਿਉਂਕਿ ਹੁਣ ਮੰਨ ਲਓ ਪਹਿਲੋਂ ਵੀ ਐਤਕਾਂ ਜਿਹੜੀ ਆ ਇਹਨਾਂ ਨਾਲੇ ਦੀ ਖਲਾਈ ਜਿਹੜੀ ਆ ਉਹ ਚੱਜ ਨਾਲ ਨਹੀਂ ਕੀਤੀ, ਵਿੱਚ ਪੋਰੇ ਲੱਗੇ ਆ, ਪੋਰੇ ਜਿਹੜੇ ਉੱਚੇ ਆ, ਇਹਨਾਂ ਨੀਵੇਂ ਨਹੀਂ ਕੀਤੇ। ਇੱਕ ਜਿਹੜਾ ਨਿਕਾਸੂ ਆ, ਜਿਹੜਾ ਡਰੇਨ ਆ, ਉਹ ਬਹੁਤ ਛੋਟੀ ਆ, ਕਿਉਂਕਿ ਇਹਦਾ ਇਹ 2 ਮਹੀਨੇ ਤੋਂ ਪਹਿਲੋਂ ਇਹਦੀ ਖਲਾਈ ਕਰ ਗਏ ਆ। ਜਦੋਂ ਬਰਸਾਤ ਦਾ ਟਾਈਮ ਸੀ ਉਦੋਂ ਖਲਾਈ ਨਹੀਂ ਕੀਤੀ ਇਹਦੀ, ਤੇ ਹੁਣ ਉਹ ਜਿੰਨਾ ਵਾ ਘਾਹ ਸਾਰਾ ਵਿੱਚ ਜੰਮਿਆ ਵਾ। ਹੁਣ ਨਾ ਤੇ ਪਾਣੀ ਅੱਗੇ ਤੁਰਦਾ ਵਾ ਤੇ ਨਾ ਅੱਗੇ ਕੋਈ ਨਿਕਾਸ ਹੁੰਦਾ ਵਾ। ਤੇ ਇੱਥੋਂ ਜਿੰਨੀਆਂ ਵੀ ਜ਼ਮੀਨਾਂ ਵਾ ਪਠਾਨ ਨੰਗਲ ਦੀਆਂ, ਤੇ ਉਹ ਸਾਰੀ ਡੁੱਬੀ ਹੋਈ ਆ, ਜੋ ਪਿੱਛੋਂ ਆਪਣਾ ਲੈ ਕੇ ਚੇਤਨਪੁਰੇ ਤੋਂ ਲੈ ਕੇ ਤੇ ਆਪਣਾ ਜਗਦਿਆਂ ਤੱਕ ਜੋ ਸਾਰਾ ਵਾ ਡਰੇਨ ਜਿਹੜੀ ਉਹ ਸਾਰੀ ਵਿੱਚੋਂ ਉੱਚੀ ਆ ਤੇ ਬਹੁਤ ਜ਼ਿਆਦਾ ਘਾਹ ਚੜ੍ਹਿਆ ਵਾ। ਤਾਂ ਅਸੀਂ ਤੇ ਇਹੋ ਪ੍ਰਸ਼ਾਸਨ ਨੂੰ ਆਹੁੰਦੇ ਆ ਵੀ ਇਹ ਜਿਹੜੀ ਖਲਾਈ ਆ ਉਹ ਉਸ ਹਿਸਾਬ ਨਾਲ ਕੀਤੀ ਆ ਜਦੋਂ ਬਰਸਾਤ ਆਉਂਦੀ ਆ। ਇਹ ਨਾ ਹੋਵੇ ਵੀ ਆਪਾਂ 4 ਮਹੀਨੇ ਪਹਿਲੋਂ ਖਲਾਈ ਕਰਕੇ ਜਿੰਨਾ ਚਿਰ ਨੂੰ ਬਰਸਾਤ ਦਾ ਮੌਸਮ ਆਉਂਦਾ ਵਾ, ਓਨਾ ਚਿਰ ਨੂੰ ਨਾਲਾ ਫੇਰ ਫੁੱਲ ਹੋ ਜਾਂਦਾ ਘਾਹ ਦੇ ਨਾਲ। ਤੇ ਅਸੀਂ ਤੇ ਇਹੀ ਮੰਗ ਕਰਦੇ ਆ ਵੀ ਕੁਝ ਚਲੋ ਆਪਾਂ ਇਹ ਆ ਵੀ ਸਾਰੇ ਕੋਈ ਐਡੇ ਵੱਡੇ ਕਿਸਾਨ ਨਹੀਂ ਹੈਗੇ ਕੋਈ ਵੀ, ਕੋਈ 4 ਕਿੱਲਿਆਂ ਵਾਲਾ, 5 ਕਿੱਲਿਆਂ ਵਾਲਾ, 2 ਕਿੱਲਿਆਂ ਵਾਲਾ, ਜਿਨ੍ਹਾਂ ਦੀ ਡਰੇਨ ਨਾਲ ਪੈਲੀ ਲੱਗਦੀ ਆ। ਇੱਕ ਮਿੱਟੀ ਵੀ ਇਹ ਦੂਜੀ ਆ ਜਿਹੜੀ ਵੀ ਮਤਲਬ ਬਹੁਤ ਸਖਤ ਹੋ ਜਾਂਦੀ, ਗਿੱਲੀ ਹੋ ਕੇ ਮਤਲਬ ਖਰਾਬ ਰਹਿੰਦੀ ਆ ਤੇ ਸੁੱਕ ਕੇ ਬਹੁਤ ਜ਼ਿਆਦਾ ਫਸਲ ਖਰਾਬ ਹੁੰਦੀ ਇਹਦੇ ਵਿੱਚ। ਤਾਂ ਅਸੀਂ ਤੇ ਮੰਗ ਕਰਦੇ ਹਾਂ ਵੀ ਸਰਕਾਰ ਨੂੰ ਵੀ ਕੋਈ ਨਾ ਕੋਈ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਥੋੜ੍ਹਾ ਬਹੁਤਾ ਜਿਹੜਾ ਕਿਸਾਨਾਂ ਦੀ ਬਾਂਹ ਫੜੀ ਜਾਵੇ, ਕਿਉਂਕਿ ਜਿੰਨਾ ਪਾਣੀ ਆ ਇਹ ਪਾਣੀ ਘੱਟ ਤੋਂ ਘੱਟ ਵੀ ਇੱਕ ਹਫ਼ਤਾ ਨਹੀਂ ਲੱਥ ਸਕਦਾ। ਜਿੱਦਾਂ ਅੱਗੋਂ ਫੇਰ ਮੌਸਮ ਬਹੁਤ ਜ਼ਿਆਦਾ ਖਰਾਬ ਆ, ਤਾਂ ਅਸੀਂ ਤੇ ਉਹ ਬੇਨਤੀ ਕਰਦੇ ਵੀ ਹੁਣ ਚਲੋ ਜੋ ਰੱਬ ਨੇ ਕਰਨਾ ਉਹ ਤੇ ਠੀਕ ਹੈ, ਸਰਕਾਰ ਹੀ ਕੁਝ ਸਾਡੀ ਕਿਸਾਨਾਂ ਦੀ ਬਾਂਹ ਫੜੇ, ਜੋ ਅਸੀਂ ਕੁਛ ਨਾ ਕੁਛ ਆਪਣੇ ਪਰਿਵਾਰ ਪਾਲ ਸਕੀਏ। ਬਸ, ਧੰਨਵਾਦ ਜੀ।
ਨਾਮ ਤੁਹਾਡਾ?
ਕਸ਼ਮੀਰ ਸਿੰਘ ਜੀ।
ਅੱਛਾ, ਜਿਹੜਾ ਮੀਂਹ ਪਿਆ ਵਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨਾ ਕੁ ਨੁਕਸਾਨ ਹੋਇਆ ਵਾ?
ਇੱਥੇ ਤੇ ਜੀ ਪਿੱਛੋਂ ਤਿੰਨਾਂ ਪਿੰਡਾਂ ਦਾ ਪਾਣੀ ਆਉਂਦਾ ਜੀ, ਭਾਂਡਿਆਂ ਵਾਲੀ, ਮੱਝੂਪੁਰਾ ਤੇ ਨੈਤਪੁਰਾ ਤੇ ਚੇਤਨਪੁਰਾ। ਇਹ ਸਾਡਾ ਪਿੰਡ ਨੀਵਾਂ ਹੋਣ ਦੇ ਕਾਰਨ ਇੱਥੇ ਸਾਰਾ ਪਾਣੀ ਪਿੱਛੋਂ ਆਣ ਕੇ ਇਕੱਠਾ ਹੋ ਜਾਂਦਾ ਵਾ। ਜਿਹੜੀ ਪਿੰਡ ਦੀ ਨਿਕਾਸੀ ਆ, ਨਿਕਾਸੂ ਜਿਹੜਾ ਉਹ ਬਿਲਕੁਲ ਅੱਗੋਂ ਉੱਚਾ ਵਾ, ਉਹਨੂੰ ਪੂਰਾ ਨੀਵਾਂ ਕੀਤਾ ਜਾਵੇ ਤੇ ਪਿੰਡ ਦਾ ਜਿਹੜਾ ਪਾਣੀ ਉਹ ਬਾਹਰ ਕੱਢਿਆ ਜਾਵੇ। ਸਾਡੇ ਪਿੰਡ ਦੀ ਬਹੁਤ ਬੁਰੀ ਹਾਲਤ ਹੈ।
ਕਿੰਨੇ ਕੁ ਏਕੜ ਦਾ ਨੁਕਸਾਨ ਹੋ ਗਿਆ?
ਘੱਟ ਤੋਂ ਘੱਟ ਵੀ ਇੱਥੇ ਕੋਈ 50-60 ਏਕੜ ਦਾ ਪਾਣੀ ਡੁੱਬਾ ਪਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਕੋ ਤੁਸੀਂ?
ਸਰਕਾਰ ਕੋ ਕੀ ਹੋਇਆ ਵੀ ਜਿਹੜਾ ਟਾਈਮ ਨਾਲ ਨਿਕਾਸੂ ਖਾ ਲਿਆ ਜਾਵੇ ਤੇ ਜਿਹੜਾ ਵਿੱਚੋਂ ਅੱਗੋਂ ਉੱਚਾ ਵਾ 1 ਕਿਲੋਮੀਟਰ ਦਾ, ਉਹਨੂੰ ਨੀਵਾਂ ਕੀਤਾ ਜਾਵੇ।
ਅੱਗੇ ਖਾ ਲਿਆ ਨਹੀਂ ਨਖਾਸੂ?
ਉਹ ਖਾ ਲਿਆ ਵਾ, ਪਰ ਉਹ ਵਿੱਚੋਂ ਬਹੁਤ ਉੱਚਾ, ਇੱਕ ਪਠਾਨ ਨੰਗਲ ਦੀ ਪੁਲੀ ਤੋਂ ਲੈ ਕੇ ਸੰਤੂ ਨੰਗਲ ਦੀ ਨਹਿਰ ਤੱਕ, ਪੁਲੀ ਤੱਕ ਆ।
ਝੋਨੇ ਦੀ ਫਸਲ ਹੀ ਆ ਕਿ ਹੋਰ ਵੀ ਕੋਈ ਫਸਲਾਂ ਬੀਜੀਆਂ ਸੀ?
ਨਹੀਂ, ਮੱਕੀ ਵੀ ਹੈਗੀ ਆ 5-6 ਕਿੱਲੇ ਥਾਂ, ਉਹ ਵੀ ਡੁੱਬਿਆ ਪਿਆ ਵਿੱਚ।